ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਸੋਂ ਤੋਂ ਅੱਜ ਤੀਸਰਾ ਦਿਨ ਹੈ। ਦਾਸ ਆਪ ਜੀ ਦੇ ਨਾਲ ਗ੍ਰਹਿ, ਲਗਨ, ਸ਼ਗਨ, ਅਪਸ਼ਗਨ ਵਿਸ਼ੇ ਦੀ ਵਿਚਾਰ ਸਾਂਝੀ ਕਰ ਰਿਹਾ। ਸਾਰਾ ਵਿਸ਼ਾ ਆਧਾਰਿਤ ਇਸ ਗੱਲ ਦੇ ਉੱਤੇ ਹੈ ਕਿ ਜਿਹੜੇ ਇਹ ਗ੍ਰਹਿ ਲਗਨ ਨੇ, ਗ੍ਰਹਿ ਆਦਿ ਨੇ, ਇਹਨਾਂ ਨੂੰ ਬ੍ਰਾਹਮਣ ਦੇਵੀ ਦੇਵਤੇ ਦੱਸਦਾ ਹੈ ਤੇ ਇਹ ਕਹਿੰਦਾ ਕਿ ਇਹਨਾਂ ਦਾ ਸਾਡੇ ਉੱਤੇ ਪ੍ਰਭਾਵ ਪੈਂਦਾ ਹੈ, ਇਹਨਾਂ ਤੋਂ ਸ਼ਗਨ ਪੈਦਾ ਹੁੰਦੇ ਨੇ, ਅਪਸ਼ਗਨ ਪੈਦਾ ਹੁੰਦੇ ਨੇ, ਚੰਗੇ ਮਾੜੇ ਸਮੇਂ ਪੈਦਾ ਹੁੰਦੇ ਨੇ, ਹੋਰ ਸਾਡੇ ਜੀਵਨ ਦੇ ਵਿੱਚ ਕਈ ਰੁਕਾਵਟਾਂ ਆਉਂਦੀਆਂ ਨੇ, ਕੋਈ ਪ੍ਰਾਪਤੀਆਂ ਹੁੰਦੀਆਂ ਨੇ। ਇਹ ਸਾਰਾ ਇਤਨਾ ਹੀ ਨਹੀਂ, ਬਲਕਿ ਇਹ ਵੀ ਸ਼ੋਅ ਕਰਦਾ ਹੈ ਕਿ ਮੈਂ ਇਹਨਾਂ ਦਾ ਸਭ ਕੁਝ ਬਦਲ ਸਕਦਾ, ਕਿਉਂਕਿ ਫਿਰ ਆਪਣੇ ਮੰਤਰਾਂ ਜੰਤਰਾਂ ਦੇ ਨਾਲ ਕਿਸੇ ਗ੍ਰਹਿ ਨੂੰ ਸ਼ਾਂਤ ਕਰਨ ਦੀ ਗੱਲ ਕਰਦਾ ਹੈ, ਕਿਸੇ ਦਾ ਪ੍ਰਭਾਵ ਵਧਾਉਣ ਦੀ ਗੱਲ ਕਰਦਾ ਹੈ। ਇਹਦਾ ਮਤਲਬ ਬ੍ਰਾਹਮਣ ਦੇ ਵੀ ਕੰਟਰੋਲ 'ਚ ਹੋਏ, ਉਹਨੇ ਭਾਵੇਂ ਮੰਤਰਾਂ ਨਾਲ ਕੰਟਰੋਲ ਕਰੇ, ਕਿਵੇਂ ਕਰੇ, ਕਿਸੇ ਜੰਤਰਾਂ ਨਾਲ ਕਰੇ, ਮਤਲਬ ਕੰਟਰੋਲ ਤਾਂ ਕਰ ਸਕਦਾ ਉਹਨਾਂ ਨੂੰ। ਅੱਜ ਅਸੀਂ ਸ਼ੁਰੂਆਤ ਦੇ ਵਿੱਚ ਸਭ ਤੋਂ ਪਹਿਲਾਂ ਇਹੀ ਗੱਲ ਸਮਝਾਂਗੇ, ਜਿਹੜੀ ਕਿ ਬੇਸਿਕ ਗੱਲ ਹੈ, ਕਿ ਕੀ ਕੋਈ ਅਖੌਤੀ ਗ੍ਰਹਿ ਰੂਪੀ ਦੇਵੀ ਦੇਵਤੇ, ਖਿਮਾ ਕਰਨਾ, ਗ੍ਰਹਿ ਅਖੌਤੀ ਨਹੀਂ, ਗ੍ਰਹਿ ਹੈ ਨੇ, ਉਹਦੇ ਵਿੱਚੋਂ ਦੋ ਇਹਨੇ ਆਪਣੇ ਕੋਲੋਂ ਮਨੋਕਲਪਤ ਘੜੇ ਹੋਏ ਨੇ, ਉਹ ਅਖੌਤੀ ਨੇ, ਬਾਕੀ ਗ੍ਰਹਿ ਹੈ ਨੇ। ਠੀਕ ਹੈ, ਸੂਰਜ ਨੂੰ ਵੀ ਗ੍ਰਹਿ ਗਿਣਦਾ, ਪਰ ਸੂਰਜ ਤਾਂ ਹੈ, ਉਹਦੀ ਹੋਂਦ ਤੇ ਹੈ ਨਾ, ਭਾਵੇਂ ਉਹ ਆਧਾਰ ਹੈ ਸਾਰੇ ਸੌਰ ਮੰਡਲ ਦਾ। ਜਿਹੜੇ ਇਹ ਕਹਿੰਦਾ ਕਿ ਦੇਵਤੇ ਨੇ ਤੇ ਇਹਨਾਂ ਦਾ ਪ੍ਰਭਾਵ ਪੈਂਦਾ ਹੈ, ਇਹ ਸਾਡੇ ਜੀਵਨ ਨੂੰ ਅਸਰ ਪਾਉਂਦੇ ਨੇ, ਉਹ ਆਪਣੀ ਮਰਜ਼ੀ ਨਾਲ ਕੁਝ ਕਰ ਸਕਦੇ ਨੇ? ਜੇ ਉਹ ਦੇਵੀ ਦੇਵਤੇ ਨੇ ਤਾਂ ਕੀ ਉਹਨਾਂ 'ਚ ਕੋਈ ਐਸੀ ਤਾਕਤ ਹੈ ਵੀ ਉਹ ਆਪਣੀ ਮਰਜ਼ੀ ਨਾਲ ਕੁਝ ਕਰ? ਇਹ ਹੈ ਗੱਲ ਜਿਹੜੀ ਸਭ ਤੋਂ ਪਹਿਲਾਂ ਸਮਝਣ ਵਾਲੀ ਹੈ। ਜਿਹੜਾ ਮੈਂ ਅੱਜ ਇੱਕੋ ਇੱਕ ਪ੍ਰਮਾਣ ਆਪ ਜੀ ਨਾਲ ਸਾਂਝਾ ਕਰਨ ਲੱਗਾ, ਗੁਰੂ ਨਾਨਕ ਸਾਹਿਬ ਦਾ ਉਚਾਰਨ ਕੀਤਾ ਹੋਇਆ ਔਰ ਆਸਾ ਦੀ ਵਾਰ ਬਾਣੀ ਦੇ ਵਿੱਚੋਂ, ਜਿੱਥੇ ਮੇਰੇ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਬਖਸ਼ਿਸ਼ ਕਰਦੇ ਨੇ, ਭੈ ਵਿੱਚ ਪਵਨ ਬਹਿ ਸਦ ਵਾਓ, ਭੈ ਵਿੱਚ ਚੱਲੈ ਲੱਖ ਦਰਿਆਓ, ਭੈ ਵਿੱਚ ਅਗਨ ਕਢੈ ਵੇਗਾਰ, ਭੈ ਵਿੱਚ ਧਰਤੀ ਦੱਬੀ ਭਾਰ, ਭੈ ਵਿੱਚ ਇੰਦ ਫਿਰੈ ਸਿਰ ਭਾਰ, ਭੈ ਵਿੱਚ ਰਾਜਾ ਧਰਮ ਦੁਆਰ, ਭੈ ਵਿੱਚ ਸੂਰਜ, ਭੈ ਵਿੱਚ ਚੰਦ, ਕੋ ਕਰੋੜੀ ਚਲਤ ਨਾ ਅੰਤ, ਭੈ ਵਿੱਚ ਸਿੱਧ ਬੁੱਧ ਸੁਰਨਾਥ, ਭੈ ਵਿੱਚ ਆਡਾਣੇ ਆਕਾਸ, ਭੈ ਵਿੱਚ ਜੋਧ ਮਹਾਬਲ ਸੂਰ, ਭੈ ਵਿੱਚ ਆਵੈ ਜਾਵੈ ਪੂਰ, ਸਗਲਿਆਂ ਭਉ ਲਿਖਿਆ ਸਿਰਲੇਖ, ਨਾਨਕ ਨਿਰਭਉ ਨਿਰੰਕਾਰ ਸੱਚ ਏਕ। ਭੈ ਵਿੱਚ ਪਵਨ ਵਹੈ ਸਦ ਵਾਓ, ਭੈ ਭਾਵ ਉਹਦੇ ਬਣਾਏ ਹੋਏ ਡਿਸਪਲਿਨ ਦੇ ਵਿੱਚ, ਉਹਦੇ ਆਰਡਰ ਦੇ ਵਿੱਚ, ਉਹਦੇ ਅਦਬ ਦੇ ਵਿੱਚ। ਉਹਦੇ ਭੈ ਦਾ ਮਤਲਬ ਹੁੰਦਾ ਅਸਲੀ ਡਰ।
ਜਿਹਦਾ ਅਸਲ ਮਤਲਬ ਨਿਕਲਦਾ ਕਿ ਉਹਦੇ ਹੁਕਮ ਦੇ ਵਿੱਚ, ਉਹਦੇ ਬਣਾਏ ਅਟਲ ਨੇਮ ਦੇ ਵਿੱਚ। ਭੈ ਵਿੱਚ ਪਵਨ ਵਹੈ ਸਦ ਵਾਓ, ਹਵਾ ਜਿਹੜੀ ਹੈ ਸਾਰੀ ਉਹਦੇ ਹੁਕਮ ਦੇ ਵਿੱਚ ਚੱਲ ਰਹੀ ਹੈ। ਜਦੋਂ ਜਿਵੇਂ ਜਿੱਥੇ ਉਹ ਚਾਹੁੰਦਾ ਉਂਝ ਚੱਲਦੀ ਹੈ। ਭੈ ਵਿੱਚ ਚੱਲੇ ਲੱਖ ਦਰਿਆਓ, ਤੇ ਸੰਸਾਰ ਦੇ ਵਿੱਚ ਜਿਹੜੇ ਲੱਖਾਂ ਦਰਿਆ ਨੇ ਇਹ ਵੀ ਉਹਦੇ ਹੁਕਮ ਦੇ ਵਿੱਚ ਵਗ ਰਹੇ ਨੇ, ਉਹਦੇ ਡਿਸਪਲਿਨ ਬੰਨੇ ਡਿਸਪਲਿਨ ਦੇ ਵਿੱਚ ਵਗ ਰਹੇ ਨੇ। ਭੈ ਵਿੱਚ ਅਗਨ ਕਢੈ ਵੇਗਾਰ, ਅੱਗ ਜੋ ਵੀ ਕੰਮ ਕਰ ਰਹੀ ਹੈ, ਭਾਵੇਂ ਕਿਤੇ ਸਾੜਨ ਦਾ ਕੰਮ ਕਰ ਰਹੀ ਹੈ ਤੇ ਭਾਵੇਂ ਕਿਤੇ ਉਸਾਰੀ ਦਾ ਕੰਮ ਕਰ ਰਹੀ ਹੈ, ਅੱਗ ਦੋਨੋਂ ਪਾਸੇ ਕੰਮ ਆਉਂਦੀ ਹੈ ਨਾ। ਜੇ ਕਿਤੇ ਦੁਰਵਰਤੋਂ ਹੋ ਜਾਏ ਤੇ ਸਾੜ ਕੇ ਸੁਆਹ ਕਰ ਦਿੰਦੀ ਹੈ ਸਭ ਕੁਝ, ਜੰਗਲਾਂ ਦੇ ਜੰਗਲ ਸਾੜ ਦਿੰਦੀ ਹੈ, ਸ਼ਹਿਰਾਂ ਦੇ ਸ਼ਹਿਰ ਸਾੜ ਸਕਣ ਦੀ ਸਮਰੱਥਾ ਰੱਖਦੀ ਹੈ। ਤੇ ਘਰ ਰੋਟੀ ਓਨਾ ਚਿਰ ਨਹੀਂ ਬਣ ਸਕਦੀ ਜਿੰਨਾ ਚਿਰ ਅੱਗ ਨਾ ਬਲੇ। ਹੋਰ ਤਾਂ ਹੋਰ ਬੜੇ ਬੜੀਆਂ ਫੈਕਟਰੀਆਂ, ਇੰਡਸਟਰੀਜ਼ ਜਿਹੜੀਆਂ ਨੇ ਉਹ ਅੱਗ ਦੇ ਉੱਤੇ ਨਿਰਭਰ ਨੇ। ਸਾਡੇ ਸ਼ੁਰੂ ਦੇ ਵਿੱਚ ਜਦੋਂ ਟ੍ਰੇਨਾਂ ਸ਼ੁਰੂ ਹੋਈਆਂ ਤੇ ਅੱਗ ਦੇ ਨਾਲ ਭਾਫ ਬਣਾਈ ਜਾਂਦੀ ਸੀ, ਜਿਹਦੇ ਨਾਲ ਟ੍ਰੇਨਾਂ ਚੱਲਦੀਆਂ ਸੀ। ਸੋ ਸਭ ਉਹਦੇ ਡਿਸਪਲਿਨ 'ਚ ਹੀ ਚੱਲ ਰਿਹਾ, ਉਹਦੇ ਬਣਾਏ ਨੇਮ 'ਚ ਚੱਲ ਰਿਹਾ। ਭੈ ਵਿੱਚ ਚੱਲੇ ਲੱਖ ਦਰਿਆਓ, ਭੈ ਵਿੱਚ ਅਗਨ ਕਢੈ ਬੇਕਾਰ, ਭੈ ਵਿੱਚ ਧਰਤੀ ਦੱਬੀ ਭਾਰ। ਇਸ ਧਰਤੀ ਨੇ ਕਿੰਨੀ ਬਨਸਪਤੀ ਹੈ, ਕਿੰਨੇ ਜੀਵ ਨੇ, ਕੋਈ ਹਿਸਾਬ ਅੰਤ ਪਾਇਆ ਜਾ ਸਕਦਾ, ਕਿੰਨੇ ਪਹਾੜ ਨੇ, ਕਿੰਨੇ ਸਮੁੰਦਰ ਨੇ, ਇਹ ਸਭ ਕੁਝ ਚੁੱਕਿਆ ਹੋਇਆ ਤੇ ਐਨ ਇੱਕ ਡਿਸਿਪਲਿਨ ਦੇ ਵਿੱਚ ਘੁੰਮ ਰਹੀ ਹੈ। ਤੇ ਕਿਵੇਂ ਘੁੰਮ ਰਹੀ ਹੈ? ਉਹਦੇ ਹੁਕਮ 'ਚ ਘੁੰਮ ਰਹੀ ਹੈ, ਉਹਦੇ ਬਣਾਏ ਬੱਝੇ ਨੇਮ ਦੇ ਵਿੱਚ, ਬੱਝੇ ਡਿਸਿਪਲਿਨ ਦੇ ਵਿੱਚ ਘੁੰਮ ਰਹੀ ਹੈ। ਭੈ ਵਿੱਚ ਧਰਤੀ ਦੱਬੀ ਭਾਰ, ਭੈ ਵਿੱਚ ਇੰਦ ਫਿਰੈ ਸਿਰ ਭਾਰ, ਭੈ ਵਿੱਚ ਰਾਜਾ ਧਰਮ ਦੁਆਰ। ਜਿਹਨੂੰ ਇਹ ਕਹਿੰਦੇ ਨੇ ਕਿ ਇਹ ਦੇਵਤਿਆਂ ਦਾ ਰਾਜਾ ਹੈ ਇੰਦਰ। ਸਤਿਗੁਰੂ ਕਹਿੰਦੇ ਨੇ ਜੇ ਉਹ ਹੈ ਤਾਂ ਉਹ ਵੀ ਉਹਦੇ ਹੁਕਮ 'ਚ ਹੀ ਚੱਲ ਰਿਹਾ। ਫਿਰ ਭੈ ਵਿੱਚ ਰਾਜਾ ਧਰਮ ਦੁਆਰ, ਜਿਹੜਾ ਤੁਸੀਂ ਕਹਿੰਦੇ ਹੋ ਧਰਮ ਰਾਜ ਹੈ, ਉਹ ਸਾਰਿਆਂ ਦਾ ਨਿਆਂ ਕਰਦਾ ਹੈ ਤੇ ਉਹ ਜ਼ਿੰਦਗੀ ਮੌਤ ਦਾ ਫੈਸਲਾ ਕਰਦਾ ਹੈ। ਇਹ ਸਭ ਉਹਦੇ ਹੁਕਮ 'ਚ, ਉਹਦੇ ਡਿਸਿਪਲਿਨ ਚੱਲ ਰਿਹਾ। ਫਿਰ ਜਿਨ੍ਹਾਂ ਨੂੰ ਇਹ ਗ੍ਰਹਿ ਕਿਹਾ ਜਾਂਦਾ ਹੈ, ਭੈ ਵਿੱਚ ਸੂਰਜ, ਭੈ ਵਿੱਚ ਚੰਦ, ਕੋ ਕਰੋੜੀ ਚਲਤ ਨਾ ਅੰਤ। ਉਹਦੇ ਹੁਕਮ ਦੇ ਵਿੱਚ, ਉਹਦੇ ਬੱਝੇ ਡਿਸਿਪਲਿਨ ਦੇ ਵਿੱਚ, ਉਹਦੇ ਬੱਝੇ ਨੇਮ ਦੇ ਵਿੱਚ ਹੀ ਸੂਰਜ ਚੱਲ ਰਿਹਾ, ਚੰਦ ਚੱਲ ਰਿਹਾ। ਕਦੋਂ ਦਾ ਚੱਲੀ ਜਾ ਰਹੇ ਨੇ, ਕਿੰਨੇ ਕਰੋੜਾਂ ਮੀਲ ਉਹਨਾਂ ਪੱਧਰ ਕਰ ਲਿਆ ਹੋਏਗਾ, ਸਫ਼ਰ ਕਰ ਲਿਆ ਹੋਏਗਾ, ਲੇਕਿਨ ਅੱਜ ਤੱਕ ਉਸ ਡਿਸਪਲਿਨ ਦੇ ਵਿੱਚ ਫਰਕ ਨਹੀਂ ਪਿਆ, ਇੱਕ ਪਲ ਦਾ ਫਰਕ ਨਹੀਂ ਪਿਆ। ਉਸੇ ਡਿਸਿਪਲਿਨ 'ਚ ਬੱਝੇ ਚੱਲ ਰਹੇ ਨੇ, ਉਹਦੇ ਹੁਕਮ 'ਚ ਚੱਲ ਰਹੇ ਨੇ। ਜਿਨ੍ਹਾਂ ਨੂੰ ਬ੍ਰਾਹਮਣ ਕਹਿੰਦਾ ਕਿ ਮੈਂ ਆਪਣੇ ਮੰਤਰ ਦੇ ਨਾਲ ਇਹਨਾਂ ਦਾ ਪ੍ਰਭਾਵ ਘੱਟ ਕਰ ਦਿਆਂਗਾ। ਭੈ ਵਿੱਚ ਸੂਰਜ, ਭੈ ਵਿੱਚ ਚੰਦ, ਕੋ ਕਰੋੜੀ ਚਲਤ ਨਾ ਅੰਤ, ਭੈ ਵਿੱਚ ਸਿੱਧ ਬੁੱਧ ਸੁਰਨਾਥ। ਜਿਨ੍ਹਾਂ ਨੂੰ ਤੁਸੀਂ ਕਹਿੰਦੇ ਵੀ ਬਹੁਤ ਤਾਕਤਵਰ ਸਿੱਧੀਆਂ ਪ੍ਰਾਪਤ ਕੀਤੀਆਂ ਹੋਈਆਂ।
ਬੁੱਧ, ਮਹਾਤਮਾ ਬੁੱਧ ਜੀ ਦੀ ਗੱਲ ਹੋ ਰਹੀ। ਸੁਰਨਾਥ, ਸੁਰ ਦੇਵਤੇ, ਨਾਥ ਆ ਜੋਗੀ ਜਿਹਨੂੰ ਨਾਥ ਜੀ ਕਹਿੰਦੇ ਨੇ, ਜਿਹੜਾ ਜੋਗੀਆਂ ਦਾ ਮੁਖੀ ਗੋਰਖਨਾਥ। ਭੈ ਵਿੱਚ ਸਿੱਧ ਬੁੱਧ ਸੁਰਨਾਥ, ਭੈ ਵਿੱਚ ਆਡਾਨੇ ਆਕਾਸ਼। ਆ ਐਡਾ ਵੱਡਾ ਆਕਾਸ਼ ਜਿਹਦਾ ਫੈਲਾਅ ਦਾ ਪਤਾ ਹੀ ਕੋਈ ਨਹੀਂ ਕਿੰਨਾ ਵੱਡਾ, ਇਹ ਵੀ ਉਹਦੇ ਹੁਕਮ 'ਚ ਹੈ, ਉਹਦੇ ਡਿਸਿਪਲਨ ਦੇ ਵਿੱਚ ਹੀ ਹੈ, ਉਹਦੇ ਬਣਾਏ ਅਟਲ ਨੇਮ ਦੇ ਵਿੱਚ ਹੀ ਖੜਾ ਹੈ। ਭੈ ਵਿੱਚ ਆਡਾਨੇ ਆਕਾਸ਼, ਭੈ ਵਿੱਚ ਜੋਧ ਮਹਾਬਲ ਸੂਰ, ਬੜੇ ਬੜੇ ਯੋਧੇ, ਮਹਾਬਲ ਸੂਰ, ਬਹੁਤ ਵੱਡੀ ਤਾਕਤ ਵਾਲੇ ਸੂਰਮੇ, ਇਹ ਵੀ ਉਹਦੇ ਹੁਕਮ ਦੇ ਵਿੱਚ ਚੱਲ ਰਹੇ ਨੇ, ਇਹ ਵੀ ਉਹਦੇ ਡਿਸਿਪਲਨ 'ਚ ਹੀ ਨੇ। ਤੇ ਇਹੋ ਜਿਹੇ ਕਈ ਆਉਂਦੇ ਨੇ ਤੇ ਕਈ ਤੁਰ ਜਾਂਦੇ ਨੇ, ਗਿਣਤੀ ਨਹੀਂ ਕੀਤੀ ਜਾ ਸਕਦੀ। ਭੈ ਵਿੱਚ ਆਵੈਂ ਜਾਵੈਂ ਪੂਰ, ਪੂਰ ਪੂਰਾਂ ਤੇ ਪੂਰ ਭੈ ਦੇ ਵਿੱਚ ਆਉਂਦੇ ਨੇ ਤੇ ਭੈ ਵਿੱਚ ਚਲੇ ਜਾਂਦੇ ਨੇ। ਇੱਥੇ ਆ ਕੇ ਹਉਮੈ ਕਰਦੇ ਨੇ ਕਿ ਮੇਰੇ ਵਰਗਾ ਯੋਧਾ ਕੋਈ ਨਹੀਂ, ਮੇਰੇ ਵਰਗਾ ਭਲਵਾਨ ਕੋਈ ਨਹੀਂ, ਮੇਰੇ ਵਰਗਾ ਬਦਮਾਸ਼ ਕੋਈ ਨਹੀਂ, ਮੇਰੇ ਵਰਗਾ ਤਾਕਤਵਰ ਕੋਈ ਨਹੀਂ। ਲੇਕਿਨ ਹੈ ਸਭ ਉਹਦੇ ਡਿਸਿਪਲਨ ਦੇ ਵਿੱਚ ਚੱਲ ਰਿਹਾ, ਉਹਦੇ ਹੁਕਮ ਤੋਂ ਬਾਹਰ ਕੋਈ ਨਹੀਂ, ਉਹਦੇ ਡਿਸਿਪਲਨ 'ਚ ਤੋਂ ਬਾਹਰ ਕੋਈ ਨਹੀਂ। ਇੱਕ ਫੈਸਲਾ ਸਤਿਗੁਰੂ ਨੇ ਕਰਤਾ ਜਿਹਦੇ ਬਾਅਦ ਸਾਰੇ ਸਵਾਲ ਖਤਮ ਹੋ ਜਾਂਦੇ ਨੇ। ਸਗਲਿਆਂ ਭਉ ਲਿਖਿਆ ਸਿਰਲੇਖ, ਸਾਰਿਆਂ ਦਾ ਕਰਮ ਉਸ ਅਕਾਲ ਪੁਰਖ ਨੇ ਨਿਯਤ ਕੀਤਾ ਹੋਇਆ। ਨਾਨਕ ਨਿਰਭਉ ਨਿਰੰਕਾਰ ਸੱਚ ਏਕ, ਸਿਰਫ ਆਪ ਉਸ ਡਿਸਿਪਲਨ ਤੋਂ ਬਾਹਰ ਹੈ। ਉਹ ਜਦੋਂ ਚਾਹੇ ਜੋ ਮਰਜ਼ੀ ਕਰ ਸਕਦਾ, ਬਦਲ ਸਕਦਾ, ਬਣਾ ਸਕਦਾ, ਢਾਹ ਸਕਦਾ। ਉਹਦੀ ਤੇ ਇੰਨੀ ਸਮਰੱਥ ਹੈ, ਹਰਨ ਭਰਨ ਜਾ ਕਾ ਨੇਤਰ ਫੋਰ, ਇੱਕ ਪਲ ਝਪਕਣ ਦੇ ਸਮੇਂ ਦੇ ਵਿੱਚ ਇਹੋ ਜਿਹੀ ਸਾਰੀ ਸ੍ਰਿਸ਼ਟੀ ਨੂੰ ਖਤਮ ਕਰ ਸਕਦਾ, ਆਪਣੇ ਅੰਦਰ ਸਮੋ ਸਕਦਾ ਤੇ ਇੱਕ ਅੱਖ ਫਰਕਣ ਦੇ ਸਮੇਂ ਦੇ ਵਿੱਚ ਇਹਨੂੰ ਦੁਬਾਰਾ ਬਣਾ ਸਕਦਾ, ਇੰਨੀ ਉਹਦੀ ਸਮਰੱਥ ਹੈ। ਸਗਲਿਆਂ ਭਉ ਲਿਖਿਆ ਸਿਰਲੇਖ, ਨਾਨਕ ਨਿਰਭਉ ਨਿਰੰਕਾਰ ਸੱਚ ਏਕ। ਸਿਰਫ ਇੱਕ ਉਹ ਆਪ ਹੈ, ਔਰ ਜਿਹੜਾ ਕਿ ਆਕਾਰ ਰਹਿਤ ਹੈ, ਨਿਰੰਕਾਰ ਹੈ, ਜਿਹਦਾ ਕੋਈ ਸ਼ੇਪ ਨਹੀਂ, ਰੂਪ ਨਾ ਰੇਖ ਨਾ ਰੰਗ ਕਿਛ, ਤ੍ਰਿ ਗੁਣ ਤੇ ਪ੍ਰਭ ਭਿੰਨ। ਉਹ ਆਪ ਨਿਰਭਉ ਹੈ, ਉਹ ਕਿਸੇ ਡਿਸਿਪਲਨ 'ਚ ਨਹੀਂ, ਉਹਦਾ ਡਿਸਿਪਲਨ ਚੱਲ ਰਿਹਾ, ਉਹ ਕਿਸੇ ਡਿਸਿਪਲਨ 'ਚ ਨਹੀਂ। ਹੁਣ ਫੈਸਲਾ ਬੜਾ ਸਿੱਧਾ ਜਿਹਾ। ਉਹਦੇ ਬਾਅਦ ਵੀ ਜਿਹੜੇ ਲੋਕ ਇਹਨਾਂ ਭਰਮਾਂ 'ਚ ਪੈ ਕੇ ਇਹਨਾਂ ਪਖੰਡੀਆਂ ਦੇ ਪਿੱਛੇ ਭਟਕਦੇ ਨੇ, ਸੂਝ ਦੀ ਕਮੀ ਕਹੀ ਜਾ ਸਕਦੀ ਹੈ, ਗੁਰਮਤਿ ਕਦੀ ਪੜ੍ਹੀ ਵਿਚਾਰੀ ਨਹੀਂ, ਇਹੀ ਕਮੀ ਕਹੀ ਜਾ ਸਕਦੀ ਹੈ, ਹੋਰ ਤਾਂ ਕੀ ਕਹਿ ਸਕਦੇ ਹਾਂ। ਮੈਂ ਇਸ ਵਿਸ਼ੇ ਨੂੰ ਕੱਲ੍ਹ ਵੀ ਜਾਰੀ ਰੱਖਾਂਗਾ। ਅੱਜ ਬਸ ਇਤਨੇ ਕੁ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।